ਪਾਲ ਸਿੰਘ ਸਮਾਓ ਦੇ ਕੋਲੋਂ ਵੀ ਸਾਂਭੀ ਨਹੀਂ ਜਾ ਰਹੀ। ਪੂਰਾ ਪੇਕੇ ਪਰਿਵਾਰ ਵਾਲਾ ਰੀਤੀ ਰਿਵਾਜ਼ਾਂ ਦੇ ਮੁਤਾਬਿਕ ਬਾਪੂ ਬਲਕੌਰ ਸਿੰਘ ਨੂੰ ਨਿੱਕੇ ਸਿੱਧੂ ਦੇ ਲਈ ਤੋਹਫੇ ਦਿੱਤੇ ਗਏ ਨੇ। ਤਾਂ ਤੋਹਫਿਆਂ ਦੇ ਵਿੱਚ ਕੀ ਕੁਝ ਦਿੱਤਾ ਗਿਆ ਹੈ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ, ਜਿਸ ਦੇ ਵਿੱਚ ਇੱਕ ਸੋਨੇ ਦਾ ਕੜਾ ਨਿੱਕੇ ਸਿੱਧੂ ਦੇ ਲਈ ਦਿੱਤਾ ਗਿਆ। ਇਸ ਤੋਂ ਇਲਾਵਾ ਦੋ ਚਾਂਦੀ ਦੇ ਕੰਗਣ ਵੀ ਦਿੱਤੇ ਗਏ ਨੇ ਤੇ ਨਾਲ ਹੀ ਇੱਕ ਖਿਡੌਣਾ ਵੀ ਚਾਂਦੀ ਦਾ ਬਲਕੌਰ ਸਿੰਘ ਹੋਰਾਂ ਨੂੰ ਦਿੱਤਾ ਗਿਆ ਹੈ ਨਿੱਕੇ ਸਿੱਧੂ ਦੇ ਲਈ। ਤਾਂ ਇਸ ਦਰਮਿਆਨ ਜਦੋਂ ਇਹ ਤਮਾਮ ਗਿਫਟ ਦਿੱਤੇ ਜਾ ਰਹੇ ਸਨ ਤਾਂ ਪਾਲ ਸਿੰਘ ਸਮਾਓ ਦੇ ਵੱਲੋਂ ਜੋ ਹੈ ਗਲ ਦੇ ਵਿੱਚ ਮੂਸੇ ਵਾਲੇ ਦਾ ਲੋਕੇਟ ਬਲਕੌਰ ਸਿੰਘ ਦੇ ਗਲ ਦੇ ਵਿੱਚ ਪਾਇਆ, ਤਾਂ ਉਸ ਸਮੇਂ ਬਲਕੌਰ ਸਿੰਘ ਕਾਫੀ ਜ਼ਿਆਦਾ ਭਾਵੁਕ ਹੋ ਜਾਂਦੇ ਨੇ। ਤਾਂ ਗੱਡੀ ਵਾਲਾ ਕੇਕ ਵੀ ਕੱਟਿਆ ਗਿਆ। ਤਾਂ ਇਸ ਤਰ੍ਹਾਂ ਸੋਨੇ ਅਤੇ ਚਾਂਦੀ ਦੇ ਗਹਿਣੇ ਜਿਹੜੇ ਹੈ ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਬਲਕੌਰ ਸਿੰਘ ਨੂੰ ਪਾਲ ਸਿੰਘ ਸਮਾਓ ਹੋਰਾਂ ਦੇ ਵੱਲੋਂ ਦਿੱਤੇ ਗਏ। ਖਾਸ ਤੌਰ ਤੇ ਪਲਾਸਟਿਕ ਦੇ ਖਿਡੌਣੇ ਦਿੱਤੇ ਜਾਂਦੇ ਨੇ, ਪਰ ਪਾਲ ਸਿੰਘ ਸਮਾਓ ਨੂੰ ਇੰਨਾ ਜ਼ਿਆਦਾ ਚਾਅ ਸੀ ਕਿ ਉਹਨਾਂ ਦੇ ਵੱਲੋਂ ਜੋ ਹੈ ਚਾਂਦੀ ਦਾ ਛਣਕਣਾ ਜੋ ਹੈ ਬਲਕੌਰ ਸਿੰਘ ਹੋਰਾਂ ਨੂੰ ਦਿੱਤਾ ਗਿਆ। ਇਸ ਤੋਂ ਇਲਾਵਾ ਕੱਪੜੇ ਸਾਰੇ ਪਰਿਵਾਰ ਦੇ ਲਈ, ਗੱਡੀ ਵਾਲਾ ਕੇਕ ਕੱਟਿਆ ਤੇ ਬਲਕੌਰ ਸਿੰਘ ਵੀ ਕਾਫੀ ਜ਼ਿਆਦਾ ਭਾਵੁਕ ਹੋ ਗਏ। ਤਾਂ ਤਸਵੀਰਾਂ ਤੁਹਾਨੂੰ ਉਹਨਾਂ ਤੋਹਫੇ ਦੀਆਂ ਦਿਖਾ ਰਹੇ ਹਾਂ, ਬੜੀ ਨਜ਼ਦੀਕ ਤੋਂ ਇਹ ਤੋਹਫੇ ਦਿਖਾ ਰਹੇ ਹਾਂ ਕਿ ਕਿਵੇਂ ਉਹ ਚਾਂਦੀ ਦੇ ਛੁਣਕਣੇ ਨੂੰ ਹੱਥ ਦੇ ਵਿੱਚ ਫੜ ਕੇ ਜੋ ਹੈ ਪਾਲ ਸਿੰਘ ਸਮਾਓ ਕਾਫੀ ਜ਼ਿਆਦਾ ਖੁਸ਼ ਵਿਖਾਈ ਦੇ ਰਹੇ ਸਨ ਅਤੇ ਇਸ ਮੌਕੇ ਦੇ ਉੱਤੇ ਬਲਕੌਰ ਸਿੰਘ ਵੀ ਦੇਖਦੇ ਹੀ ਰਹਿ ਗਏ। ਇਸ ਤੋਂ ਇਲਾਵਾ ਇੱਕ ਸੋਨੇ ਦਾ ਕੜਾ ਨਿੱਕੇ ਸਿੱਧੂ ਦੇ ਲਈ ਦਿੱਤਾ ਗਿਆ। ਇਸ ਤੋਂ ਇਲਾਵਾ ਦੋ ਤੋਂ ਤਿੰਨ ਦੱਸਿਆ ਜਾ ਰਿਹਾ ਹੈ ਕਿ ਚਾਂਦੀ ਦੇ ਕੰਗਣ ਵੀ, ਜਿਹੜੇ ਕਿ ਪੰਜਾਬੀ ਰੀਤੀ ਰਿਵਾਜ਼ਾਂ ਦੇ ਮੁਤਾਬਿਕ ਨਵ ਜੰਮੇ ਬੱਚੇ ਨੂੰ ਪਾਏ ਜਾਂਦੇ ਨੇ, ਉਹ ਚਾਂਦੀ ਦੇ ਕੰਗਣ ਵੀ ਬਲਕੌਰ ਸਿੰਘ ਨੂੰ ਗਿਫਟ ਦੇ ਵਜੋਂ ਦਿੱਤੇ ਗਏ ਨਿੱਕੇ ਸਿੱਧੂ ਦੇ ਲਈ। ਇਸ ਤੋਂ ਇਲਾਵਾ ਫਲਾਂ ਨਾਲ ਭਰੀ ਹੋਈ ਟੋਕਰੀ, ਸਾਰੇ ਪਰਿਵਾਰ ਦੇ ਕੱਪੜੇ, ਇੱਕ ਹੋਰ ਬੈਗ ਜਿਹੜਾ ਹੈ ਪਾਲ ਸਿੰਘ ਸਮਾਓ ਹੋਰਾਂ ਦੇ ਵੱਲੋਂ ਦਿੱਤਾ ਗਿਆ। ਤਾਂ ਪਾਲ ਸਿੰਘ ਸਮਾਓ ਨੇ ਕਸਮ ਖਾਧੀ ਸੀ ਕਿ ਆਖਿਰਕਾਰ ਨਿੱਕਾ ਸਿੱਧੂ ਮੂਸੇਵਾਲਾ ਹਵੇਲੀ ਦੇ ਵਿੱਚ ਵਾਪਿਸ ਆ ਜਾਏ, ਉਦੋਂ ਹੀ ਉਹ ਪੈਰਾਂ ਦੇ ਵਿੱਚ ਜੁੱਤੀ ਪਾਉਣਗੇ। ਤਾਂ 5 ਅਪ੍ਰੈਲ ਨੂੰ ਪਾਲ ਸਿੰਘ ਸਮਾਓ ਨੇ ਆਪਣੇ ਗ੍ਰਹਿ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਵਾਏ ਸਨ, ਜਿਨ੍ਹਾਂ ਦਾ ਕੱਲ ਭੋਗ ਪਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਬਲਕੌਰ ਸਿੰਘ ਨੇ ਸ਼ਿਰਕਤ ਕੀਤੀ ਬੈਂਡ ਵਾਜਿਆਂ ਦੇ ਨਾਲ, ਫੁੱਲਾਂ ਦੀ ਵਰਖਾ ਦੇ ਨਾਲ। ਇਸ ਤੋਂ ਇਲਾਵਾ ਗਲ ਦੇ ਵਿੱਚ ਬਲਕੌਰ ਸਿੰਘ ਦੇ ਫੁੱਲਾਂ ਦਾ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਦਰਮਿਆਨ PB 65 number ਵਾਲੀ ਗੱਡੀ ਦਾ ਕੇਕ ਬਣਾਇਆ ਗਿਆ ਸੀ, ਉਹ ਕੇਕ ਬਲਕੌਰ ਸਿੰਘ ਹੋਰਾਂ ਨੇ ਕੱਟਿਆ ਤੇ ਇਸ ਤੋਂ ਇਲਾਵਾ ਪਾਲ ਸਿੰਘ ਸਮਾਓ ਦੇ ਵੱਲੋਂ ਗਿਫਟਾਂ ਦੀ ਝੜੀ ਲਗਾ ਦਿੱਤੀ ਗਈ। ਕਿਹੜੇ-ਕਿਹੜੇ ਗਿਫਟ ਦਿੱਤੇ ਗਏ, ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ। ਚਾਂਦੀ ਦਾ ਛਣਕਣਾ, ਇਸ ਤੋਂ ਇਲਾਵਾ ਨਿੱਕੇ ਸਿੱਧੂ ਦੇ ਲਈ ਸੋਨੇ ਦਾ ਕੜਾ, ਦੋ ਜੋੜੇ ਜੋ ਹੈ ਕੰਗਣ ਦਿੱਤੇ ਗਏ ਨੇ ਪਾਲ ਸਿੰਘ ਸਮਾਓ ਨੇ ਨਿੱਕੇ ਸਿੱਧੂ ਦੇ ਲਈ। ਇਸ ਤੋਂ ਇਲਾਵਾ ਕੱਪੜੇ ਵੀ ਦਿੱਤੇ ਨੇ। ਇੱਕ ਹੋਰ ਬੈਗ ਬਰਾਊਨ ਕਲਰ ਦਾ, ਜਿਹੜਾ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ, ਉਹ ਬੈਗ ਵੀ ਬਲਕੌਰ ਸਿੰਘ ਹੋਰਾਂ ਦੇ ਵੱਲੋਂ ਜੋ ਹੈ ਉਹਨਾਂ ਨੂੰ ਦਿੱਤਾ ਗਿਆ ਪਾਲ ਸਿੰਘ ਸਮਾਓ ਨੇ। ਤਾਂ ਜਿਸ ਵੇਲੇ ਵੱਡਾ ਸਿੱਧੂ ਇਸ ਦੁਨੀਆ ਦੇ ਵਿੱਚੋਂ ਰੁਖਸਤ ਹੋਇਆ ਸੀ ਤਾਂ ਉਸ ਵੇਲੇ ਹਰ ਇੱਕ ਅੱਖ ਨਮ ਹੋਈ ਸੀ, ਹਰ ਇੱਕ ਅਰਦਾਸ ਕਰ ਰਿਹਾ ਸੀ ਕਿ ਵਾਪਿਸ ਆ ਜਾਏ ਨਿੱਕੇ ਪੈਰਾਂ ਦੇ ਨਾਲ। ਅਜਿਹੇ ਦੇ ਵਿੱਚ ਜਸਵਿੰਦਰ ਬਰਾੜ ਦਾ ਗਾਣਾ ਆਉਂਦਾ ਹੈ ਨਿੱਕੇ ਨਿੱਕੇ ਪੈਰਾਂ ਦੇ ਨਾਲ, ਤਾਂ ਉਹ ਗਾਣਾ ਸੱਚ ਸਾਬਿਤ ਹੋ ਗਿਆ ਤੇ ਨਿੱਕੇ ਪੈਰਾਂ ਦੇ ਨਾਲ ਸਿੱਧੂ ਮੂਸੇਵਾਲਾ ਵਾਪਿਸ ਆ ਗਿਆ। ਜਿਸ ਵੇਲੇ ਇਹ ਤੋਹਫੇ ਪਾਲ ਸਿੰਘ ਸਮਾਓ ਨੇ ਦਿੱਤੇ ਬਲਕੌਰ ਸਿੰਘ ਹੋਰਾਂ ਨੂੰ, ਉਸ ਸਮੇਂ ਬਲਕੌਰ ਸਿੰਘ ਦੀਆਂ ਅੱਖਾਂ ਨਮ ਹੋ ਗਈਆਂ। ਨਮ ਇਸ ਕਰਕੇ ਹੋਈਆਂ ਕਿ ਉਹਨਾਂ ਦਾ ਜਵਾਨ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਉਹਨਾਂ ਦੇ ਜਵਾਨ ਪੁੱਤ ਨੇ ਕੀ ਕੁਝ ਖੱਟਿਆ ਹੈ, ਅੱਜ ਉਸ ਦੇ ਜਾਣ ਤੋਂ ਬਾਅਦ ਪਤਾ ਲੱਗ ਰਿਹਾ ਹੈ। ਤੇ ਦੂਜਾ ਅੱਖਾਂ ਦੇ ਵਿੱਚ ਹੰਝੂ ਇਸ ਕਰਕੇ ਵੀ ਸਨ ਕਿ ਨਿੱਕਾ ਸਿੱਧੂ ਵਾਪਿਸ ਆਇਆ ਤੇ ਉਸ ਦੇ ਵਾਪਿਸ ਆਉਣ ਦੀ ਖੁਸ਼ੀ ਕਿੰਨੀ ਜ਼ਿਆਦਾ ਏ। ਵੱਡੇ ਸਿੱਧੂ ਨੇ ਜੋ ਕੁਝ ਖੱਟਿਆ ਉਹ ਅੱਜ ਨਿੱਕੇ ਸਿੱਧੂ ਨੂੰ ਸਨਮਾਨ ਦੇ ਵਜੋਂ ਮਿਲ ਰਿਹਾ ਹੈ। ਤਾਂ ਇਹੀ ਨਤੀਜਾ ਹੈ ਕਿ ਆਖਿਰਕਾਰ ਡਾਊਨ ਟੂ ਅਰਥ ਹੋਣ ਦੇ ਨਾਲ ਨਾਲ ਸਿੱਧੂ ਮੂਸੇਵਾਲਾ ਹਰ ਇੱਕ ਲੋੜਵੰਦ ਦੀ ਮਦਦ ਕਰਦਾ ਸੀ ਤੇ ਜਿਸ ਵੇਲੇ ਸਿੱਧੂ ਮੂਸੇਵਾਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਦਾ ਹੈ, ਉਸ ਤੋਂ ਬਾਅਦ ਪਾਲ ਸਿੰਘ ਸਮਾਓ ਵੀ ਕਾਫੀ ਜ਼ਿਆਦਾ ਭਾਵੁਕ ਹੁੰਦੇ ਨੇ ਤੇ ਇੱਕ ਪ੍ਰੋਗਰਾਮ ਦੇ ਦਰਮਿਆਨ ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਉਹ ਪੈਰਾਂ ਦੇ ਵਿੱਚ ਜੁੱਤੀ ਉਦੋਂ ਪਾਉਣਗੇ ਜਦੋਂ ਸਿੱਧੂ ਮੂਸੇਵਾਲਾ ਵਾਪਿਸ ਆ ਜਾਏਗਾ। ਤਾਂ ਆਖਿਰਕਾਰ ਉਹ ਲੱਖਾਂ ਅਰਜ਼ੋਈਆਂ, ਅਰਦਾਸਾਂ ਅਕਾਲ ਪੁਰਖ ਨੇ ਪ੍ਰਵਾਨ ਕੀਤੀਆਂ, ਨਿੱਕੇ ਪੈਰਾਂ ਦੇ ਨਾਲ ਨਿੱਕਾ ਸਿੱਧੂ ਵਾਪਿਸ ਆਇਆ। ਤਾਂ ਪਾਲ ਸਿੰਘ ਸਮਾਓ ਨੇ ਆਪਣੇ ਗ੍ਰਹਿ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਵਾਏ, ਜਿਨ੍ਹਾਂ ਦਾ ਕੱਲ ਭੋਗ ਪਾਇਆ ਤੇ ਮੁੱਖ ਮਹਿਮਾਨ ਦੇ ਵਜੋਂ ਬਲਕੌਰ ਸਿੰਘ ਹੋਰਾਂ ਨੇ ਸ਼ਿਰਕਤ ਕੀਤੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਾਲ ਸਿੰਘ ਸਮਾਓ ਨੂੰ ਕਿੰਨਾ ਜ਼ਿਆਦਾ ਚਾਅ ਸੀ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਚਾਂਦੀ ਦਾ ਛਣਕਣਾ, ਸੋਨੇ ਦਾ ਕੜਾ, ਦੋ ਜੋੜੇ ਚਾਂਦੀ ਦੇ ਕੰਗਣ, ਕੱਪੜੇ, ਇਹ ਤਮਾਮ ਤੋਹਫੇ ਜਿਹੜੇ ਹੈ ਬਲਕੌਰ ਸਿੰਘ ਹੋਰਾਂ ਨੂੰ ਦਿੱਤੇ ਗਏ ਨੇ ਤੇ ਇਹ ਦੇਖ ਕੇ ਬਲਕੌਰ ਸਿੰਘ ਭਾਵੁਕ ਹੋ ਜਾਂਦੇ ਨੇ। ਤੇ ਇਸ ਦਰਮਿਆਨ ਬਲਕੌਰ ਸਿੰਘ ਦੇ ਵੱਲੋਂ ਜੋ ਹੈ ਪਾਲ ਸਿੰਘ ਸਮਾਓ ਦੇ ਪੈਰਾਂ ਦੇ ਵਿੱਚ ਜੁੱਤੀ ਵੀ ਪਾਈ ਜਾਂਦੀ ਹੈ, ਕਿਉਂਕਿ ਪਾਲ ਸਿੰਘ ਸਮਾਓ ਨੇ ਕਿਹਾ ਸੀ ਕਿ ਉਹ ਪੈਰਾਂ ਦੇ ਵਿੱਚ ਜੁੱਤੀ ਉਦੋਂ ਤੱਕ ਨਹੀਂ ਪਾਉਣਗੇ ਜਦੋਂ ਤੱਕ ਸਿੱਧੂ ਮੂਸੇਵਾਲਾ ਵਾਪਿਸ ਨਹੀਂ ਆ ਜਾਂਦਾ।